ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ। ਸਮੂਹ ਸੰਗਤ ਜੀਓ, ਆਓ ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਕਿਰਪਾ ਰਹਿਮਤ ਹੋਈ ਹੈ, ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਹੈ। ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਬੜੇ ਹੀ ਸੁਭਾਗ ਸਮੇਂ ਅੰਮ੍ਰਿਤ ਵੇਲੇ ਦੇ ਪ੍ਰਾਪਤ ਹੋਏ ਹਨ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਕਰੀਏ। ਕਹਿੰਦੇ ਨੇ ਪੂਰਨ ਖਿੜਾਓ ਦਾ ਸਮਾਂ ਹੋਵੇ, ਭਾਵ ਪ੍ਰਭਾਤ ਵੇਲਾ, ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ।
ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਪਾਤਸ਼ਾਹ ਜੀ ਕਹਿੰਦੇ, ਸਿਫਤ ਰੂਪ ਪਟੋਲਾ ਮਿਲਦਾ ਹੈ ਪ੍ਰਭੂ ਦੀ ਮਿਹਰ ਨਾਲ, ਉਸ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਕੂੜ ਦੀ ਪਾਲ ਤੋਂ ਖਲਾਸੀ ਹੋ ਜਾਂਦੀ ਹੈ, ਰੱਬ ਦਾ ਦਰ ਪ੍ਰਾਪਤ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਨਾਮ ਦੀ ਐਨੀ ਵਡਿਆਈ ਹੈ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਕਰਤੇ ਦੇ ਚਰਨਾਂ ਨਾਲ ਜੋੜ ਲੈਣਾ ਕਰੀਏ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਆਪਾਂ ਸਰਵਣ ਕਰਦੇ ਆ ਰਹੇ ਹਾਂ, ਜਿਸ ਦੇ ਵਿੱਚ ਕੱਲ੍ਹ ਨਾਨਕ ਮੱਤੇ ਦੀ ਸਾਖੀ ਸੰਪੂਰਨ ਹੋਈ ਹੈ, ਜਿੱਥੇ ਕਿ ਕਈ ਵਰਸਾਂ ਤੋਂ ਸੁੱਕੇ ਹੋਏ ਬੋਹੜ ਦੇ ਥੱਲੇ ਸਤਿਗੁਰੂ ਪਾਤਸ਼ਾਹ ਜਾ ਬੈਠੇ ਨੇ। ਉਹ ਬੋਹੜ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਹੈ, ਨਿਮਾਂ ਵਾਕਾਂ ਅਨੁਸਾਰ ਹਰਾ ਭਰਿਆ ਹੋ ਜਾਂਦਾ ਹੈ। ਸਿੱਧ ਆਉਂਦੇ ਨੇ ਜਿਨ੍ਹਾਂ ਦੀ ਬਦੌਲਤ ਬੋਹੜ ਸੁੱਕਿਆ ਹੈ। ਗੁਰੂ ਨਾਨਕ ਪਾਤਸ਼ਾਹ ਦੇ ਨਾਲ ਵਾਰਤਾਲਾਪ ਕਰਦੇ ਨੇ, ਉਹਨਾਂ ਨੂੰ ਜੋਗੀ ਹੋਣ ਵਾਸਤੇ ਪ੍ਰੇਰਿਤ ਕਰਦੇ ਨੇ। ਜੋਗੀ ਉਹ ਸਿੱਧ ਮਹਾਰਾਜ ਸੋਹਣੇ ਸ਼ਬਦਾਂ ਵਿੱਚ ਉੱਤਰ ਦਿੰਦੇ ਹਨ। ਜੋਗ ਨ ਕੈਂਠਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਡੀ ਮੂੰਡ ਮੁੰਡਾਈਐ, ਜੋਗ ਨ ਸਿੰਨੀ ਵਾਈਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਉਪਾਈਐ। ਕੱਲ੍ਹ ਸਰਵਣ ਕੀਤਾ ਹੈ। ਜਦੋਂ ਸਤਿਗੁਰਾਂ ਤੋਂ ਪਾਵਨ ਸ਼ਬਦ ਸਰਵਣ ਕਰਦੇ ਨੇ, ਸਤਿਗੁਰਾਂ ਨੂੰ ਨਮਸਕਾਰ ਕਰਕੇ ਉੱਥੋਂ ਹੀ ਆਪਸ ਵਿੱਚ ਗੱਲ ਕਰਕੇ ਚਲੇ ਜਾਂਦੇ ਨੇ ਕਿ ਭਾਈ ਇਹ ਕੋਈ ਮਹਾਂਪੁਰਖ ਹੈ, ਇਹਦੇ ਨਾਲ ਸ਼ਬਦਾਂ ਦੀ ਬਹਿਸ ਅਸੀਂ ਨਹੀਂ ਕਰ ਸਕਦੇ, ਇਹ ਪਹੁੰਚਿਆ ਹੋਇਆ ਹੈ। ਗੁਰੂ ਜੀ ਵੀ ਉੱਥੋਂ ਚੱਲਦੇ ਨੇ। ਅੱਗੇ ਇੱਕ ਸਾਖੀ ਜਿਹੜੀ ਵਣਜਾਰੇ ਨਾਲ ਹੋਈ। ਉੱਥੋਂ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਇੱਕ ਵਣਜਾਰਿਆਂ ਦੇ ਜਾ ਪਹੁੰਚਦੇ ਨੇ। ਉੱਥੇ ਇਸ਼ਨਾਨ ਕੀਤਾ, ਬਾਹਰ ਜਾ ਬੈਠੇ ਤਾਂ ਇੱਕ ਵਣਜਾਰੇ ਦੇ ਘਰ ਵਿੱਚ ਪੁੱਤਰ ਜਨਮਿਆ ਸੀ। ਨਵੇਂ ਬਾਲਕ ਦਾ ਜਨਮ ਹੋਇਆ, ਪੁੱਤਰ ਦਾ ਜਨਮ ਹੋਇਆ। ਜਿਹੜਾ ਵੀ ਕੋਈ ਆਉਂਦਾ ਹੈ ਉਸ ਵਣਜਾਰੇ ਨੂੰ ਵਧਾਈ ਦਿੰਦਾ ਹੈ, ਮੁਬਾਰਕਾਂ ਦਿੰਦਾ ਹੈ, ਅਲਤਾ ਪਾਉਂਦਾ ਹੈ, ਕੋਈ ਕੇਸਰ ਪਾ ਜਾਂਦਾ ਹੈ। ਔਰ ਜਿਹੜਾ ਉਹ ਵਣਜਾਰਾ ਜਿਹੜੇ ਮੰਗਤੇ ਆਉਂਦੇ ਨੇ, ਸੀਧਾ ਮੰਗਣ ਵਾਲੇ, ਉਹਨਾਂ ਨੂੰ ਬੜੀ ਖੁਸ਼ੀ ਖੁਸ਼ੀ ਵੰਡੀ ਜਾਂਦਾ ਹੈ। ਸਾਰਾ ਦਿਨ ਦਾਨ ਪੁੰਨ ਕਰਦਾ ਰਿਹਾ, ਵੰਡਦਾ ਰਿਹਾ। ਪਰ ਵੰਡਣ ਵੰਡਣ ਵਿੱਚ ਵੀ ਫਰਕ ਹੁੰਦਾ ਗੁਰੂ ਪਿਆਰਿਓ। ਇੱਕ ਵੰਡਣਾ ਹੁੰਦਾ ਹੈ, ਲੰਗਰ ਦੀ ਮਰਿਆਦਾ ਹੁੰਦੀ ਹੈ, ਜਦੋਂ ਸੇਵਾ ਕਰੀਏ ਨਾ ਲੰਗਰ ਵਿੱਚ ਜਾਂ ਦੁਨੀਆ ਦੀ ਕਿਸੇ ਵੀ ਢੰਗ ਨਾਲ ਸੇਵਾ ਕਰੀਏ, ਉੱਥੇ ਫਿਰ ਤੇਰ ਤੇ ਮੇਰ ਖਤਮ ਕਰਨੀ ਪੈਂਦੀ ਆ, ਆਪਾ ਭਾਵ ਗਵਾਉਣਾ ਪੈਂਦਾ ਹੈ। ਭਾਵ ਉੱਥੇ ਇਹ ਖਿਆਲ ਨਹੀਂ ਰੱਖਿਆ ਜਾਂਦਾ ਵੀ ਮੇਰਾ ਦੁਸ਼ਮਣ ਹੈ ਕਿ ਮੇਰਾ ਮਿੱਤਰ ਹੈ। ਇਹ ਗੱਲਾਂ ਤੋਂ ਉਪਰਾਮ ਹੋ ਕੇ ਸੇਵਾ ਕੀਤੀ ਜਾਂਦੀ ਹੈ। ਜੇ ਸਾਡੇ ਮਨ ਵਿੱਚ ਇੱਦਾਂ ਦੇ ਖਿਆਲ ਨੇ ਤਾਂ ਫਿਰ ਉਹ ਸੇਵਾ ਕਬੂਲ ਨਹੀਂ ਹੁੰਦੀ। ਸੁਣੋ ਵਿਚਾਰ, ਇਹ ਵਣਜਾਰਾ ਸਾਰਾ ਦਿਨ ਆਪਣੇ ਅੰਦਰ ਹਉਮੈ ਨੂੰ ਰੱਖ ਕੇ ਸੇਵਾ ਕਰਦਾ ਰਿਹਾ, ਲੋਕਾਂ ਨੂੰ ਦਾਨ ਪੁੰਨ ਵੀ ਕਰਦਾ ਰਿਹਾ, ਪਰ ਅੰਦਰ ਮੇਰ ਹੈ ਵੀ ਆਹ ਹੁਣ ਮੇਰਾ ਦਿੱਤਾ ਹੀ ਚੱਲਣਾ ਸਾਰਾ ਕੁਛ। ਹੁਣ ਦੂਜੇ ਪਾਸੇ ਜਦੋਂ ਇਹ ਸਾਰਾ ਦਿਨ ਵੰਡਦਾ ਰਿਹਾ ਤੇ ਸ਼ਾਮਾਂ ਢਲ ਗਈਆਂ, ਦਿਨ ਥੋੜ੍ਹਾ ਹੀ ਰਹਿ ਗਿਆ, ਉਹ ਵਣਜਾਰਾ ਆਪਣੇ ਘਰ ਨੂੰ ਚਲਿਆ ਗਿਆ। ਹੁਣ ਮਰਦਾਨਾ ਵੀ ਇਹ ਦੇਖ ਰਿਹਾ ਸੀ, ਸਾਹਮਣੇ ਬੈਠਾ ਭਾਈ ਮਰਦਾਨਾ, ਭਾਈ ਬਾਲਾ ਤੇ ਗੁਰੂ ਨਾਨਕ ਦੇਵ ਮਹਾਰਾਜ ਸਾਹਮਣੇ ਤੱਕਦੇ ਨੇ, ਉਹਨਾਂ ਦੇ ਨਜ਼ਦੀਕ ਹੀ ਬੈਠੇ ਨੇ। ਪਰ ਹੁਣ ਮਰਦਾਨਾ ਦੇਖ ਰਿਹਾ, ਉਹਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਕਹਿਣ ਲੱਗਿਆ, ਮਹਾਰਾਜ, ਆਹ ਵਣਜਾਰੇ ਦੇ ਘਰ ਐਡੀ ਵੱਡੀ ਖੁਸ਼ੀ ਸੀ, ਬਥੇਰਿਆਂ ਨੂੰ ਵੰਡਿਆ, ਜੋ ਜੋ ਇਹਦੇ ਦਰ ਤੇ ਮੰਗਣ ਗਿਆ ਇਹਨੇ ਦਿੱਤਾ। ਅਸੀਂ ਤਿੰਨ ਅਤੀਤ ਇੱਥੇ ਬੈਠੇ ਹਾਂ, ਇਹਨੇ ਸਾਡੀ ਤੇ ਖਬਰ ਹੀ ਨਹੀਂ ਲਈ। ਭਾਈ ਮਰਦਾਨਾ ਜੀ ਕਹਿੰਦੇ ਨੇ, ਇਹਨੇ ਤੇ ਸਾਡੀ ਖਬਰ ਨਹੀਂ ਲਈ। ਹੁਣ ਮਰਦਾਨੇ ਨੂੰ ਭੁੱਖ ਲੱਗੀ ਸੀ ਗੁਰੂ ਪਿਆਰਿਓ। ਮਹਾਰਾਜ, ਇਹਨੇ ਸਾਡੇ ਨਾਲ ਕੋਈ ਵਾਰਤਾਲਾਪ ਨਹੀਂ ਕੀਤਾ, ਸਾਰੇ ਦਾਨ ਪੁੰਨ ਕਰਦਾ ਰਿਹਾ, ਸਾਨੂੰ ਕੋਈ ਭੋਜਨ ਪੁੱਛਿਆ ਹੀ ਨਹੀਂ ਇਹਨੇ। ਇਹਦੇ ਘਰ ਪੁੱਤਰ ਜਨਮਿਆ, ਇਹਨੇ ਲੋਕਾਂ ਨੂੰ ਬੜਾ ਅੰਨ ਧਨ ਵੰਡਿਆ, ਸਾਡੀ ਬਾਤ ਹੀ ਨਹੀਂ ਪੁੱਛੀ। ਜੇ ਮੈਨੂੰ ਹੁਕਮ ਹੋਵੇ ਮੈਂ ਇਹਦੇ ਘਰ ਜਾਵਾਂ, ਸ਼ਾਇਦ ਇਹਦਾ ਧਿਆਨ ਨਾ ਗਿਆ ਹੋਵੇ, ਮੈਂ ਇਹਦੇ ਘਰ ਇਹਦੇ ਦਰਵਾਜ਼ੇ ਜਾਣਾ, ਕੁਝ ਭੋਜਨ ਮਿਲ ਜਾਏਗਾ। ਭਾਈ ਮਰਦਾਨਾ ਜੀ ਗੁਰੂ ਪਿਆਰੇ, ਗੁਰੂ ਨਾਨਕ ਸਾਰੇ ਸੰਸਾਰ ਦੀ ਭੁੱਖ ਮਿਟਾਉਣ ਦਾ ਸਮਰੱਥ ਸਨ, ਪਰ ਮਰਦਾਨੇ ਦੇ ਜ਼ਰੀਏ ਬੜੇ ਕੌਤਕ ਰਚਨੇ ਸਨ ਉਹਨਾਂ ਨੇ। ਤਾਂ ਹੀ ਤਾਂ ਨਾਲ ਲਿਆ ਸੀ ਨਾ ਮਰਦਾਨੇ ਨੂੰ। ਮਹਾਰਾਜ ਕਹਿੰਦੇ, ਮਰਦਾਨਿਆਂ ਹੱਸ ਕੇ ਕਹਿੰਦੇ, ਤੈਨੂੰ ਭੁੱਖ ਲੱਗੀ ਹੈ ਬਹੁਤੀ ਲੱਗਦਾ ਹੈ।
ਇਹਦੇ ਘਰ ਵਿੱਚ ਪੁੱਤਰ ਨਹੀਂ ਜਨਮਿਆ, ਇਹਦੇ ਘਰ ਕਰਤਾਈ ਪੈਦਾ ਹੋਇਆ ਹੈ, ਪਰ ਚਾਰ ਪਹਿਰ ਰਾਤ ਰਵੇਗੀ, ਭਲਕੇ ਉੱਠ ਜਾਏਗਾ। ਪਰ ਤੇਰੇ ਮਨ ਜੇ ਆਉਂਦੀ ਹੈ ਇਹਨਾਂ ਦੇ ਘਰ ਜਾ ਕੇ ਮੰਗਣ ਦੀ, ਤੇ ਤੂੰ ਜਾਣ, ਮੈਂ ਰੋਕਾਂਗਾ ਨਹੀਂ, ਪਰ ਮੇਰੀ ਇੱਕ ਗੱਲ ਯਾਦ ਰੱਖੀਂ, ਇਹਦੇ ਘਰ ਦੇ ਵਿੱਚ ਇਹਦੇ ਬੂਹੇ ਤੇ ਮੰਗਣ ਜਾਵੇਂ, ਕੋਈ ਅਸੀਸ ਨਾ ਦੇ ਕੇ ਆਈਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬੋਲ, ਮਰਦਾਨਿਆਂ ਦੇਖੀਂ ਕਿਤੇ ਅਸੀਸ ਨਾ ਦੇ ਆਵੀਂ, ਚੁਪਾਤਾ ਹੀ ਜਾਈਂ ਤੇ ਚੁਪਾਤਾ ਹੀ ਵਾਪਸ ਆ ਜੀਂ, ਕੋਈ ਦੁਆ ਬਦਦੁਆ ਨਾ ਦੇ ਆਈਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਤੇ ਨਮਸਕਾਰ ਕਰਕੇ ਭਾਈ ਮਰਦਾਨਾ ਉੱਠ ਕੇ ਖੜਾ ਹੋ ਗਿਆ। ਚੁਪਾਤਾ ਹੀ ਜਾ ਖੜਾ ਹੋਇਆ, ਚੁੱਪਚਾਪ ਉਹਨਾਂ ਦੇ ਬੂਹੇ ਤੇ ਖੜਾ ਹੋ ਗਿਆ, ਪਰ ਕਿਸੇ ਨੇ ਖਬਰ ਨਹੀਂ ਲਈ। ਮਰਦਾਨਾ ਖੜਿਆ ਖੜਿਆ ਉੱਥੋਂ ਫੇਰ ਵਾਪਸ ਆ ਗਿਆ। ਆ ਕੇ ਆਖਿਆ, ਮਹਾਰਾਜ ਮੇਰੀ ਤੇ ਫੇਰ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਉੱਥੇ, ਮੈਨੂੰ ਤੇ ਕਿਸੇ ਨੇ ਬੁਲਾਇਆ ਤੱਕ ਨਹੀਂ। ਤਾਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਕੋਈ ਗੱਲ ਨਹੀਂ, ਤੂੰ ਰਬਾਬ ਵਜਾ, ਆਪਾਂ ਤੇਰੀ ਭੁੱਖ ਦੂਰ ਕਰ ਦਿੰਦੇ ਹਾਂ, ਇਹ ਕਿਹੜੀ ਗੱਲ ਹੈ, ਚੱਲ ਰਬਾਬ ਵਜਾ। ਮਰਦਾਨੇ ਨੇ ਰਬਾਬ ਨੂੰ ਹੱਥ ਲਾਇਆ, ਤਾਰਾਂ ਨੂੰ ਛੇੜਿਆ, ਇਲਾਹੀ ਧੁਨਾਂ ਪ੍ਰਗਟ ਹੋਈਆਂ। ਦੂਜੇ ਪਾਸੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਇਧਰ ਇਲਾਹੀ ਧੁਨਾਂ ਪ੍ਰਗਟ ਹੋਈਆਂ, ਉਧਰ ਇਲਾਹੀ ਗੁਰਬਾਣੀ ਪ੍ਰਗਟ ਹੋਈ। ਫਿਰ ਸਤਿਗੁਰੂ ਪਾਤਸ਼ਾਹ ਨੇ ਸ੍ਰੀ ਰਾਗ ਵਿੱਚ ਇੱਕ ਸ਼ਬਦ ਉਚਾਰਿਆ, ਕੀ ਕਹਿੰਦੇ ਨੇ? ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ ਪਹਿਲੇ ਪਹਿਰ ਰੈਨ ਕੈ, ਵਣਜਾਰਿਆ ਮਿੱਤਰਾ ਹੁਕਮ ਪਾਇਆ ਗਰਭਾਸ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਦਰ ਧਿਆਨ ਲਿਵ ਲਾਗਾ। ਨਾਮ ਰਜ਼ਾ ਆਇਆ ਕਲ ਭੀਤਰ, ਬਹੁੜ ਜਾਸੀ ਨੰਗਾ।
ਜੈਸੀ ਕਲਮ ਬੁੜੀ ਹੈ ਮਸਤਕ, ਤੈਸੀ ਜੀਅੜੈ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹੁਕਮ ਪਿਆ ਗਰਵਾਸ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸ ਦਾ ਘਰ ਕਾਨ। ਹੱਥੋ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਿਛ ਤੇਰਾ। ਜਿਨ ਰਚ ਰਚਿਆ ਤਿਸ ਹੀ ਨਾ ਜਾਣੈ, ਮਨ ਭੀਤਰ ਧਰ ਗਿਆਨ। ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ, ਵਿਸਰ ਗਿਆ ਧਿਆਨ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿਤ। ਹਰ ਕਾ ਨਾਮ ਨਾ ਚੇਤਹੀ ਵਣਜਾਰਿਆ ਮਿੱਤਰਾ, ਬੱਧਾ ਛੁਟਹਿ ਜਿਤ। ਹਰ ਕਾ ਨਾਮ ਨਾ ਚੇਤੈ ਪ੍ਰਾਨੀ, ਬਿਕਲ ਭਇਆ ਸੰਗ ਮਾਇਆ। ਤਨ ਸਿਉ ਰਤਾ ਜੋਬਨ ਮਤਾ, ਅਹਿਲਾ ਜਨਮ ਗਵਾਇਆ। ਧਰਮ ਸੇਤੀ ਵਪਾਰ ਨ ਕੀਤੋ, ਕਰਮ ਨ ਕੀਤੋ ਮਿਤ। ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ, ਧਨ ਜੋਬਨ ਸਿਉ ਚਿਤ। ਚੌਥੈ ਪਹਿਰੈ ਰੈਨ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੈ ਨ ਮਿਲਿਆ ਭੇਤ। ਭੇਤ ਚੇਤ ਹਰ ਕਿਸੈ ਨ ਮਿਲਿਓ, ਜਾਂ ਜਮ ਪਕੜ ਚਲਾਇਆ।
ਝੂਠਾ ਰੁਦਨ ਹੋਆ ਦੁਆਲੈ, ਖਿਨ ਮੈਂ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਲਾਵੀਂ ਲੁਨਿਆ ਖੇਤ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਪਹਿਰਿਆਂ ਦੇ ਵਿੱਚ ਚਾਰ ਪਹਿਰਾਂ ਨੂੰ ਕਵਰ ਕੀਤਾ ਹੈ। ਜਿਸ ਪ੍ਰਥਾਈ ਸਤਿਗੁਰੂ ਕਹਿੰਦੇ ਨੇ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਹਰੀ ਨਾਮ ਦਾ ਵਣਜ ਕਰਨ ਆਏ ਹੇ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਵਿੱਚ ਪਰਮਾਤਮਾ ਦੇ ਹੁਕਮ ਅਨੁਸਾਰ ਤੂੰ ਮਾਤਾ ਦੇ ਮਾਂ ਦੇ ਪੇਟ ਵਿੱਚ ਆ ਨਿਵਾਸ ਲਿਆ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਹੇ ਵਣਜਾਰੇ ਜੀਵ ਮਿੱਤਰ, ਮਾਂ ਦੇ ਪੇਟ ਵਿੱਚ ਤੂੰ ਪੁੱਠਾ ਲਟਕ ਕੇ ਤਪ ਕਰਦਾ ਰਿਹਾ, ਖਸਮ ਪਰਮਾਤਮਾ ਅੱਗੇ ਅਰਦਾਸਾਂ ਕਰਦਾ ਰਿਹਾ। ਉਰਧ ਤਪ, ਉਰਧ ਤੋਂ ਭਾਵ ਹੁੰਦਾ ਪੁੱਠਾ, ਉਲਟਾ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਕਰਤੇ ਦੇ ਅੱਗੇ ਅਰਦਾਸਾਂ ਅਰਜ਼ੋਈਆਂ ਕਰਦਾ ਰਿਹਾ। ਖਸਮ ਸੇਤੀ ਅਰਦਾਸ ਵਖਾਣੇ, ਉਰਧ ਧਿਆਨ ਲਿਵ ਲਾਗਾ। ਮਹਾਰਾਜ ਕਹਿੰਦੇ ਮਾਂ ਦੇ ਪੇਟ ਵਿੱਚ ਜੀਵ ਪੁੱਠਾ ਲਟਕਿਆ ਹੋਇਆ ਖਸਮ ਭਰਾ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਪ੍ਰਭੂ ਦੇ ਧਿਆਨ ਵਿੱਚ ਜੁੜਦਾ, ਸੁਰਤ ਨੂੰ ਆਪਣੇ ਟਿਕਾ ਕੇ ਕਰਤੇ ਦੇ ਨਾਲ ਜੋੜ ਕੇ ਰੱਖਦਾ, ਅਰਜ਼ੋਈਆਂ ਪਿਆ ਕਰਦਾ। ਨਾ ਮਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨੰਗਾ। ਮਹਾਰਾਜ ਕਹਿੰਦੇ ਜਗਤ ਵਿੱਚ ਨੰਗਾ ਆਉਂਦਾ ਹੈ, ਮੁੜ ਇੱਥੋਂ ਨਗਨ ਹੀ ਚਲਿਆ ਜਾਂਦਾ ਹੈ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੈ ਪਾਸ। ਜੀਵ ਦੇ ਮੱਥੇ ਉੱਤੇ ਪਰਮਾਤਮਾ ਦੇ ਹੁਕਮ ਅਨੁਸਾਰ ਜਿਹੋ ਜਿਹੇ ਕੀਤੇ ਕਰਮਾਂ ਦੇ ਸੰਸਕਾਰਾਂ ਦੀ ਕਲਮ ਚੱਲਦੀ ਹੈ, ਜਗਤ ਵਿੱਚ ਆਉਣ ਵੇਲੇ ਜੀਵ ਦੇ ਪਾਸ ਉਹੋ ਜਿਹੀ ਆਤਮਿਕ ਜੀਵਨ ਦੀ ਰਾਸ ਪੂੰਜੀ ਹੁੰਦੀ ਹੈ। ਅਸੀਂ ਜਦੋਂ ਜਨਮ ਲਿਆ ਉਦੋਂ ਸਾਡੇ ਕੋਲ ਜੋ ਪਿਛਲੇ ਕਰਮ ਨੇ ਉਹਨਾਂ ਦੇ ਅਨੁਸਾਰ ਸਾਨੂੰ ਜੀਵਨ ਦੀ ਰਾਸ ਪੂੰਜੀ ਪ੍ਰਾਪਤ ਹੋਈ। ਕੁਝ ਪਿਛਲੇ ਜਨਮਾਂ ਵਿੱਚ ਮਾੜੇ ਤੇ ਕੁਝ ਚੰਗੇ ਕਰਮ ਕੀਤੇ ਹੋਣਗੇ, ਐ ਨਹੀਂ ਕਵਾਂਗੇ ਕੀਤੇ ਹੋਣਗੇ, ਕਿਉਂਕਿ ਮਾੜੇ ਤੇ ਹੋ ਸਕਦਾ ਕੀਤੇ ਹੀ ਹੋਣੇ ਨੇ, ਪਰ ਜਿਹੜੇ ਚੰਗੇ ਨੇ ਤੇ ਹੋ ਸਕਦਾ ਨਾ ਵੀ ਕੀਤੇ ਹੋਣ। ਮਹਾਰਾਜ ਜੀ ਕਹਿੰਦੇ ਨੇ ਪਿਛਲੇ ਜਨਮਾਂ ਦੇ ਵਿੱਚ ਚੰਗੇ ਮਾੜੇ ਕਰਮ ਕੀਤੇ, ਉਹਨਾਂ ਦੇ ਅਨੁਸਾਰ ਤੇਰੇ ਸੰਸਕਾਰ ਤੇਰੇ ਮੱਥੇ ਉੱਪਰ ਚਿੰਨ੍ਹ ਦਿੱਤੇ ਗਏ।
ਪਰ ਮਨੁੱਖਾ ਜਨਮ ਦੇ ਵਿੱਚ ਉਹਨਾਂ ਨੂੰ ਤੂੰ ਬਦਲ ਸਕਦਾ ਹੈ ਆਪਣੇ ਰਾਹੀਂ, ਆਪਣੇ ਗੁਰੂ ਦੇ ਰਾਹੀਂ। ਇਹ ਅੱਜ ਦਾ ਵਿਸ਼ਾ ਨਹੀਂ, ਸਮਾਂ ਲੰਘ ਜਾਣਾ ਹੈ। ਇਸ ਸ਼ਬਦ ਦੀ ਵਿਚਾਰ ਸਮਾਪਤ ਕਰਨੀ ਹੈ। ਕੱਲ੍ਹ ਨੂੰ ਦੋ ਸਿੱਖਾਂ ਦੇ ਨਾਲ ਸਾਖੀ ਸਰਵਣ ਕਰਾਂਗੇ। ਬੜੀ ਪਿਆਰੀ ਸਾਖੀ ਹੈ ਗੁਰੂ ਪਿਆਰੇ। ਸੁਰਹੁ ਵਿਚਾਰ, ਜੈਸੀ ਕਲਮ ਗੁੜੀ ਹੈ ਮਸਤਕ ਤੈਸੀ ਜੀਅੜੇ ਵਾਸ। ਮਹਾਰਾਜ ਕਹਿੰਦੇ ਉੱਦਾਂ ਦੀ ਆਤਮਿਕ ਜੀਵਨ ਦੀ ਰਾਸ ਪੂੰਜੀ ਇਸ ਮਨੁੱਖ ਦੇ ਕੋਲ ਹੁੰਦੀ ਹੈ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਹੁਕਮ ਪਿਆ ਗਰਭਾਸ। ਮਹਾਰਾਜ ਜੀ ਕਹਿੰਦੇ ਨੇ ਜੀਵ ਨੇ ਪਰਮਾਤਮਾ ਦੇ ਹੁਕਮ ਅਨੁਸਾਰ ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਮਾਂ ਦੇ ਪੇਟ ਵਿੱਚ ਆ ਨਿਵਾਸ ਲਿਆ। ਦੂਜੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ। ਮਹਾਰਾਜ ਜੀ ਕਹਿੰਦੇ ਨੇ ਰਾਤਰੀ ਦੇ ਦੂਸਰੇ ਪਹਿਰੇ ਵਿੱਚ ਹੇ ਸੁਦਾਗਰ ਸੱਜਣਾ, ਇਨਸਾਨ ਸਾਹਿਬ ਦੇ ਸਿਮਰਨ ਨੂੰ ਕਰਨਾ ਭੁੱਲ ਜਾਂਦਾ ਹੈ। ਹਰੀ ਨਾਮ ਦਾ ਵਣਜ ਕਰਨ ਆਏ ਇਹ ਜੀਵ ਮਿੱਤਰ, ਮਹਾਰਾਜ ਕਹਿੰਦੇ ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਵਿੱਚ ਸੰਸਾਰ ਵਿੱਚ ਜਨਮ ਲੈ ਕੇ ਜੀਵਨ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਉਹ ਧਿਆਨ ਭੁੱਲ ਜਾਂਦੇ ਨੇ ਧਿਆਨ ਲਾਉਣਾ, ਜਿਹੜਾ ਧਿਆਨ ਉਸ ਦਾ ਮਾਂ ਦੇ ਪੇਟ ਵਿੱਚ ਰਹਿਣ ਸਮੇਂ ਹੁੰਦਾ ਹੈ। ਹੱਥੋਂ ਹੱਥ ਨਚਾਈਐ ਵਣਜਾਰਿਆ ਮਿੱਤਰਾ ਜਿਉ ਜਸੁਦਾ ਘਰ ਕਾਣ। ਹੱਥੋਂ ਹੱਥ ਹਰੇਕ ਸੰਬੰਧੀ ਦੇ ਹੱਥ ਵਿੱਚ। ਮਹਾਰਾਜ ਕਹਿੰਦੇ ਹੇ ਵਣਜਾਰੇ ਮਿੱਤਰ, ਜਨਮ ਲੈ ਕੇ ਜੀਵ ਘਰ ਦੇ ਹਰੇਕ ਜੀਵ ਦੇ ਹੱਥਾਂ ਉੱਤੇ ਇਉਂ ਨਚਾਈਦਾ ਜਿਵੇਂ ਜਸੋਦਾ ਦੇ ਘਰ ਸ਼੍ਰੀ ਕ੍ਰਿਸ਼ਨ ਜੀ ਨੂੰ ਰੱਖਿਆ ਜਾਂਦਾ ਸੀ, ਕਿਉਂਕਿ ਹਰ ਮਾਂ ਲਈ ਉਹਦਾ ਪੁੱਤਰ ਕ੍ਰਿਸ਼ਨ ਹੈ। ਹਰ ਮਾਂ ਆਪਣੇ ਪੁੱਤਰ ਨੂੰ ਬੜੇ ਪਿਆਰ ਨਾਲ ਪਾਲਦੀ ਹੈ। ਹੱਥੋਂ ਹੱਥ ਨਚਾਈਐ ਪ੍ਰਾਣੀ ਮਾਤ ਕਹੈ ਸੁਤ ਮੇਰਾ। ਨਵਾਂ ਜਨਮਿਆ ਜੀਵ ਹਰੇਕ ਦੇ ਹੱਥ ਵਿੱਚ ਨਚਾਈਦਾ, ਹਰ ਕੋਈ ਚੱਕਦਾ, ਹਰ ਕੋਈ ਖਿਡਾਉਂਦਾ ਹੈ। ਮਾਂ ਆਖਦੀ ਹੈ ਕਿ ਮੇਰਾ ਪੁੱਤਰ ਹੈ, ਦੇਖਿਆ ਮੇਰਾ ਕਿੰਨਾ ਪੁੱਤਰ ਸੋਹਣਾ ਹੈ, ਐਦਾਂ ਮਾਂ ਕਹਿੰਦੀ ਹੈ। ਚੇਤ ਅਚੇਤ ਮੂੜ ਮਨ ਮੇਰੇ ਅੰਤ ਨਹੀਂ ਕਿਛ ਤੇਰਾ। ਪਰ ਹੇ ਮੇਰੇ ਗਾਫਿਲ ਮੂਰਖ ਮਨਾ, ਚੇਤੇ ਰੱਖੀ, ਕਹਿੰਦੇ ਅਖੀਰ ਵੇਲੇ ਕੋਈ ਵੀ ਸ਼ੈ ਤੇਰੀ ਨਹੀਂ ਬਣੇਗੀ, ਨਾ ਧੀਆਂ, ਨਾ ਪੁੱਤਰ, ਔਰ ਨਾ ਮਾਂ, ਨਾ ਪਿਓ, ਕੋਈ ਸਾਕ ਸੰਬੰਧੀ ਵੀ ਤੇਰਾ ਨਹੀਂ ਸਾਥ ਦੇ ਸਕਦਾ ਆਖਿਰ ਸਮੇਂ। ਜਿਨ ਰਚ ਰਚਿਆ ਤਿਸਹਿ ਨਾ ਜਾਣੇ ਮਨ ਭੀਤਰ ਧਰ ਧਿਆਨ। ਜੀਵ ਆਪਣੇ ਮਨ ਵਿੱਚ ਉਸ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਕੇ ਉਸ ਨੂੰ ਚੇਤੇ ਨਹੀਂ ਕਰਦਾ ਜਿਹਨੇ ਇਹਦੀ ਬਣਤਰ ਬਣਾ ਕੇ ਇਹਨੂੰ ਪੈਦਾ ਕੀਤਾ ਹੈ। ਕਹੋ ਨਾਨਕ ਪ੍ਰਾਣੀ ਦੂਜੇ ਪਹਿਰ ਵਿਸਰ ਗਿਆ ਧਿਆਨ। ਮਹਾਰਾਜ ਕਹਿੰਦੇ ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਵਿੱਚ ਇਹਨੂੰ ਕਰਤੇ ਦੀ ਯਾਦ ਭੁੱਲ ਗਈ। ਰੱਬ ਦੇ ਨਾਲ ਮੁਹੱਬਤ ਪਾਉਣੀ ਸੀ, ਸਾਂਝ ਪਾਉਣੀ ਸੀ ਸਾਹਾਂ ਵਾਲੀ, ਉਹ ਨਹੀਂ ਪਾਈ। ਉਹਦਾ ਧਿਆਨ ਧਰਨਾ ਸੀ, ਉਹ ਨਹੀਂ ਧਰਿਆ, ਭੁੱਲ ਗਿਆ।
ਤੀਜੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਮਹਾਰਾਜ ਜੀ ਕਹਿੰਦੇ ਨੇ, ਹਰੀ ਨਾਮ ਦਾ ਵਣਜ ਕਰਨ ਆਏ ਐ ਵਣਜਾਰੇ ਮਿੱਤਰ, ਜ਼ਿੰਦਗੀ ਦੀ ਰਾਤ ਦੇ ਤੀਜੇ ਪਹਿਰ ਵਿੱਚ ਤੇਰਾ ਮਨ ਧਨ ਨਾਲ ਤੇ ਜਵਾਨੀ ਨਾਲ ਪਰਚ ਗਿਆ। ਬਸ ਧਨ ਔਰ ਜਵਾਨੀ ਦੇ ਵਿੱਚ ਤੂੰ ਮਸਤ ਹੋ ਗਿਆ। ਹਰ ਕਾ ਨਾਮ ਨਾ ਚੇਤਹੀ ਵਣਜਾਰਿਆ ਮਿੱਤਰਾ, ਬੱਧਾ ਛੁੱਟੇ ਚਿੱਤ। ਐ ਵਣਜਾਰੇ ਮਿੱਤਰ, ਤੂੰ ਪਰਮਾਤਮਾ ਦਾ ਨਾਮ ਚੇਤੇ ਨਹੀਂ ਕਰਦਾ, ਜਿਸ ਦੀ ਬਰਕਤ ਦੇ ਨਾਲ ਤੂੰ ਧਨ ਜੋਬਨ ਦੇ ਮੋਹ ਦੇ ਬੰਧਨਾਂ ਵਿੱਚੋਂ ਖਲਾਸੀ ਪਾ ਸਕੇ, ਕਿਉਂਕਿ ਬੰਦਗੀ ਬਿਨਾਂ ਇਹਨਾਂ ਬੰਧਨਾਂ ਦੇ ਵਿੱਚੋਂ ਖਲਾਸੀ ਨਹੀਂ, ਤੇ ਬੰਦਗੀ ਤੂੰ ਕਰਦਾ ਹੀ ਨਹੀਂ। ਹਰ ਕਾ ਨਾਮ ਨਾ ਚੇਤੈ ਪ੍ਰਾਨੀ, ਵਿਕਲ ਭਇਆ ਸੰਗ ਮਾਇਆ। ਮਹਾਰਾਜ ਜੀ ਕਹਿੰਦੇ, ਜੀਵ ਮਾਇਆ ਦੇ ਮੋਹ ਵਿੱਚ ਇੰਨਾ ਡੌਰ ਭੌਰ ਹੋ ਜਾਂਦਾ ਹੈ ਕਿ ਇਹ ਪਰਮਾਤਮਾ ਦਾ ਨਾਮ ਚੇਤੇ ਨਹੀਂ ਕਰਦਾ, ਇੰਨਾ ਮਗਨ ਹੋ ਜਾਂਦਾ ਹੈ, ਪਤਾ ਨਹੀਂ ਲੱਗਦਾ ਚੰਗਾ ਕੀ ਹੈ ਤੇ ਮਾੜਾ ਕੀ ਹੈ। ਬਸ ਸਿਰਫ ਸੰਸਾਰੀ ਵਸਤਾਂ ਚੰਗੀਆਂ ਲੱਗਦੀਆਂ ਨੇ, ਰੱਬ ਦੇ ਘਰ ਦੀ ਭਗਤੀ ਤੋਂ ਮਨ ਕੰਨੀ ਕਤਰਾਉਂਦਾ ਹੈ। ਕਹਿੰਦਾ ਹੈ, ਹਲੇ ਕਿਹੜਾ ਸਮਾਂ, ਹਲੇ ਬੜਾ ਸਮਾਂ ਪਿਆ ਹੈ, ਬੰਦਗੀ ਫਿਰ ਕਰ ਲਵਾਂਗੇ। ਐਦਾਂ ਮਨ ਵਿੱਚ ਖਿਆਲ ਪੈਦਾ ਕਰ ਲੈਂਦਾ। ਅੱਗੇ ਮਹਾਰਾਜ ਜੀ ਕਹਿੰਦੇ, ਧਰਮ ਸੇਤੀ ਵਪਾਰ ਨਾ ਕੀਤੋ, ਕਰਮ ਨਾ ਕੀਤੋ ਮਿੱਤ। ਨਾ ਇਹਨੇ ਧਰਮ ਭਾਵ ਹਰੀ ਨਾਮ ਸਿਮਰਨ ਦਾ ਵਪਾਰ ਕੀਤਾ, ਨਾ ਹੀ ਇਸਨੇ ਉੱਚੇ ਆਤਮਿਕ ਜੀਵਨ ਨੂੰ ਆਪਣਾ ਮਿੱਤਰ ਬਣਾਇਆ। ਕਹੋ ਨਾਨਕ ਤੀਜੇ ਪਹਿਰੈ ਪ੍ਰਾਣੀ, ਧਨ ਜੋਬਨ ਸਿਉ ਚਿੱਤ। ਜ਼ਿੰਦਗੀ ਦੀ ਰਾਤ ਦੇ ਤੀਜੇ ਪਹਿਰ ਵਿੱਚ ਜੀਵ ਨੇ ਧਨ ਨਾਲ ਤੇ ਜਵਾਨੀ ਨਾਲ ਹੀ ਚਿੱਤ ਨੂੰ ਜੋੜੀ ਰੱਖਿਆ। ਸਿਮਰਨ, ਰੱਬ, ਬੰਦਗੀ ਕਿਤੇ ਵੀ ਚੇਤੇ ਨਹੀਂ ਆਈ। ਅੱਗੇ ਚੌਥਾ ਪਹਿਰ ਆਰੰਭ ਹੋ ਜਾਂਦਾ ਜ਼ਿੰਦਗੀ ਦਾ। ਮਹਾਰਾਜ ਜੀ ਕਹਿੰਦੇ, ਚੌਥੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਲਾਵੀ ਤੋਂ ਭਾਵ ਹੁੰਦਾ ਫਸਲ ਕੱਟਣ ਵਾਲਾ ਸਮਾਂ। ਪੱਕ ਜਾਂਦੀ ਹੈ ਜਦ ਫਸਲ, ਕਿਸਾਨ ਵੀਰ ਫਿਰ ਉਹਨੂੰ ਕੱਟਦੇ ਨੇ, ਵਾਢਾ ਕਹਿ ਲਈਏ ਜਾਂ ਵਾਢੀ ਆ ਗਈ। ਪਰ ਬੰਦੇ ਦੇ ਲਈ ਵਾਢੀ ਕੀ ਹੈ? ਜਮਦੂਤਾਂ ਦਾ ਆਉਣਾ ਹੀ ਵਾਢੀ ਵਾਲੇ ਕਿਸਾਨ ਹਨ। ਤਾਂ ਹਰੀ ਨਾਮ ਦਾ ਵਣਜ ਕਰਨ ਆਏ ਇਸ ਜੀਵ ਮਿੱਤਰ, ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਭਾਵ ਬੁਢੇਪਾ ਆ ਜਾਣ ਤੇ ਸਰੀਰ ਖੇਤ ਨੂੰ ਵੱਢਣ ਵਾਲਾ ਜਮ ਆ ਪਹੁੰਚਦਾ ਹੈ। ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ। ਕਹਿੰਦੇ ਜਦੋਂ ਜਮ ਨੇ ਆ ਕੇ ਜੀਵ ਆਤਮਾ ਨੂੰ ਫੜ ਕੇ ਅੱਗੋਂ ਅੱਗੇ ਲਾ ਲਿਆ, ਤਾਂ ਕਿਸੇ ਸੰਬੰਧੀ ਨੂੰ ਸਮਝ ਹੀ ਨਹੀਂ ਪਈ ਕਿ ਕੀ ਹੋ ਗਿਆ ਤੇ ਕਦੋਂ ਹੋ ਗਿਆ ਤੇ ਕਿਉਂ ਤੇ ਕਿਵੇਂ ਹੋ ਗਿਆ।
ਭੇਤ ਚੇਤ ਹਰ ਕਿਸੈ ਨਾ ਮਿਲਿਓ ਜਾਂ ਜਮ ਪਕੜ ਚਲਾਇਆ। ਪਰਮਾਤਮਾ ਦੇ ਇਸ ਹੁਕਮ ਦੇ ਭੇਦ ਨੂੰ ਕਿਸੇ ਨੂੰ ਸਮਝ ਨਹੀਂ ਪੈ ਸਕਦੀ। ਮਹਾਰਾਜ ਕਹਿੰਦੇ ਜਦੋਂ ਜਮ ਨੇ ਜੀਵ ਆਤਮਾ ਨੂੰ ਫੜ ਕੇ ਅੱਗੇ ਲਾ ਲੈਣਾ ਹੈ, ਕਿਸੇ ਨੂੰ ਕੋਈ ਸਮਝ ਨਹੀਂ ਆਉਣੀ ਕੀ ਕਾਰਨ ਬਣਿਆ। ਬਸ ਫਿਰ ਤਾਂ ਇੱਦਾਂ ਹੀ ਗੱਲਾਂ ਹੋਣੀਆਂ ਨੇ, ਕੱਲ੍ਹ ਤਾਂ ਮੈਂ ਮਿਲਿਆ ਸੀ ਚੰਗਾ ਭਲਾ ਸੀ, ਕੱਲ੍ਹ ਸ਼ਾਮ ਨੂੰ ਤੇ ਠੀਕ ਸੀ, ਅੱਜ ਸਵੇਰੇ ਹੀ ਤਾਂ ਚੰਗਾ ਭਲਾ ਸੀ, ਚੰਗਾ ਭਲਾ ਘਰੋਂ ਗਿਆ ਸੀ। ਇੱਦਾਂ ਫਿਰ ਗੱਲਾਂ ਹੀ ਹੁੰਦੀਆਂ ਨੇ, ਕੁਝ ਵੀ ਸਮਝ ਨਹੀਂ ਆਉਂਦਾ ਕੀ ਬਣ ਗਿਆ। ਮਹਾਰਾਜ ਕਹਿੰਦੇ ਇਸ ਤੋਂ ਅਗਲਾ ਪੜਾਅ ਜਿਹੜਾ ਫਿਰ ਕਹਿੰਦੇ ਝੂਠਾ ਰੁਦਨ ਹੋਆ ਦੁਆਲੇ ਖਿਨ ਮੈਂ ਭਇਆ ਪਰਾਇਆ। ਉਸਦੇ ਕਹਿੰਦੇ ਮ੍ਰਿਤਕ ਸਰੀਰ ਦੇ ਦੁਆਲੇ ਫਿਰ ਵਿਅਰਥ ਰੋਣ ਕੁਰਲਾਉਣ ਸ਼ੁਰੂ ਹੋ ਜਾਂਦਾ ਹੈ। ਉਹ ਜਿਸ ਨੂੰ ਸਾਰੇ ਹੀ ਸੰਬੰਧੀ ਮੇਰਾ ਮੇਰਾ ਕਿਹਾ ਕਰਦੇ ਸਨ, ਖਿੰਨ ਵਿੱਚ ਉਹ ਓਪਰਾ ਹੋ ਗਿਆ। ਹੁਣ ਸਾਰੇ ਕਹਿੰਦੇ ਨੇ ਛੇਤੀ ਕਰੋ, ਕਹਿੰਦੇ ਗਰਮੀ ਬਹੁਤ ਹੈ, ਸੰਸਕਾਰ ਕਰੋ, ਜਲਦੀ ਕਰੋ, ਟਾਈਮ ਨਾ ਲਾਓ, ਲੋਕਾਂ ਨੇ ਘਰਾਂ ਨੂੰ ਮੁੜਨਾ ਹੈ, ਵਾਟ ਦੂਰ ਦੀ ਹੈ। ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਜਿਸ ਨਾਲ ਸਾਰੀ ਉਮਰ ਮੋਹ ਕੀਤੀ ਕਰੀ ਰੱਖਿਆ। ਮਹਾਰਾਜ ਕਹਿੰਦੇ ਉਹਦੇ ਅਨੁਸਾਰ ਜੋ ਜੋ ਕਰਮ ਕੀਤੇ ਅੰਤ ਵੇਲੇ ਉਹ ਕੀਤੀ ਕਮਾਈ ਸਾਹਮਣੇ ਆ ਗਈ, ਪ੍ਰਾਪਤ ਹੋ ਗਈ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਲਾਵੀ ਲੁਣਿਆ ਖੇਤ। ਮਹਾਰਾਜ ਕਹਿੰਦੇ ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਭਾਵ ਬੁਢੇਪਾ ਆ ਜਾਣ ਤੇ ਫਸਲ ਵੱਢਣ ਵਾਲੇ ਜਮਦੂਤ ਨੇ ਸਰੀਰ ਰੂਪੀ ਖੇਤ ਨੂੰ ਕੱਟ ਕੇ ਲੈ ਜਾਣਾ ਹੈ, ਅੱਗੇ ਲਾ ਫਿਰ ਕਿਸੇ ਦਾ ਕੋਈ ਜ਼ੋਰ ਨਹੀਂ, ਕੋਈ ਵਸ ਨਹੀਂ ਹੈ। ਕਿਸ ਪ੍ਰਥਾਏ ਬਚਨ ਕੀਤੇ ਨੇ? ਇਹ ਉਸ ਵਣਜਾਰੇ ਦੇ ਪ੍ਰਥਾਏ ਬਚਨ ਕੀਤੇ ਨੇ। ਕੀ ਹੋਇਆ ਜਦੋਂ ਸਤਿਗੁਰਾਂ ਨੇ ਇਹ ਸ਼ਬਦ ਦਾ ਭੋਗ ਪਾਇਆ, ਸਮਾਪਤੀ ਹੋਈ, ਅਗਲਾ ਦਿਨ ਚੜ੍ਹਿਆ। ਜਦੋਂ ਅਗਲਾ ਦਿਨ ਹੋਇਆ ਨਾ ਗੁਰੂ ਪਿਆਰੇ, ਜਿਹੜਾ ਬੱਚਾ ਸੀ ਛੋਟਾ ਜਿਹਾ, ਉਸ ਵਣਜਾਰੇ ਦੇ ਘਰ ਪੈਦਾ ਹੋਇਆ ਸੀ, ਉਸ ਦੁਨੀਆ ਤੋਂ ਚਲਿਆ ਗਿਆ। ਰੋਂਦੇ ਪਿੱਟਦੇ ਨਿਕਲੇ, ਮਰਦਾਨੇ ਅਰਜ਼ ਕੀਤੀ ਜੀ ਇਸ ਦੇ ਬਾਅਦ ਕੀ ਵਰਤ ਗਈ? ਕੱਲ੍ਹ ਤਾਂ ਅਲਤਾ ਪਾਉਂਦੇ ਸੀ, ਕੇਸਰ ਪਾਉਂਦੇ ਸੀ, ਹੱਸਦੇ ਖੇਡਦੇ ਸਨ, ਕੱਲ੍ਹ ਤੇ ਵਧਾਈਆਂ ਹੋ ਰਹੀਆਂ ਸਨ, ਕੱਲ੍ਹ ਦਾ ਤੇ ਅੱਜ ਦਾ ਮਾਹੌਲ ਹੀ ਬਦਲ ਗਿਆ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸ਼ਲੋਕ ਆਖਿਆ, ਕਹਿੰਦੇ ਜਿਸ ਮੁਖ ਮਿਲੇ ਮੁਬਾਰਕਾਂ ਲੱਖ ਲੱਖ ਮਿਲੇ ਅਸੀਸ, ਸੋ ਮੂੰਹ ਫੇਰ ਪੜਾਈਨ ਤਨ ਮਨ ਸਹੈ ਕਸੀਸ। ਇੱਕ ਮੋਏ ਇੱਕ ਦੱਬੀਅਨ ਇੱਕ ਦਿਚਨ ਨਦੀ ਵਹਾਏ, ਗਈ ਮੁਬਾਰਕ ਨਾਨਕ ਹੈ ਹੈ ਪਹੁੰਚੀ ਆਏ। ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਅੱਗੇ ਚੱਲਦੇ ਨੇ। ਅਗਲੀ ਸਾਖੀ ਦੋ ਸਿੱਖਾਂ ਦੇ ਨਾਲ ਹੁੰਦੀ ਹੈ, ਬੜੀ ਪਿਆਰੀ ਸਾਖੀ ਹੈ। ਆਪਾਂ ਕੱਲ੍ਹ ਦੀ ਵਿਚਾਰ ਵਿੱਚ ਹੁਕਮ ਹੋਇਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਜ਼ਰੂਰ ਸਰਵਣ ਕਰਾਂਗੇ। ਹੁਣ ਸਮਾਪਤੀ ਦਾ ਸਮਾਂ ਹੋਇਆ, ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ ਜੀ। ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।